Bollywood ਦੇ ਸਟਾਰ ਕਲਾਕਾਰ ਹੀਮੈਨ ਵਜੋਂ ਜਾਣੇ ਜਾਂਦੇ ਧਰਮਿੰਦਰ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਉਹ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਕੁਝ ਸਮਾਂ ਪਹਿਲਾਂ ਵੀ ਖਬਰਾਂ ਆਈਆਂ ਸਨ, ਪਰ ਉਹਨਾਂ ਦਾ ਖੰਡਨ ਕੀਤਾ ਗਿਆ ਸੀ ਕਿ ਉਹਨਾਂ ਦੀ ਸਿਹਤ ਖਰਾਬ ਹੈ, ਉਹ ਬਿਲਕੁਲ ਠੀਕ ਹਨ। ਪਰ ਅੱਜ ਉਸ ਤੋਂ ਬਾਅਦ ਫੇਰ ਇਹ ਖਬਰ ਸਾਹਮਣੇ ਆਈ ਕਿ ਉਹਨਾਂ ਦਾ ਦੇਹਾਂਤ ਹੋ ਗਿਆ, ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਜਿਸ ਤੋਂ ਬਾਅਦ ਉਹਨਾਂ ਦੇ ਚਾਹਣ ਵਾਲਿਆਂ ਦੇ ਵਿੱਚ ਕਾਫੀ ਨਿਰਾਸ਼ਾ ਸੀ ਅਤੇ ਉਹਨਾਂ ਦਾ ਰੋ ਰੋ ਬੁਰਾ ਹਾਲ ਸੀ। ਅਜਿਹੇ ਵਿੱਚ ਇੱਕ ਤਸਵੀਰਾਂ ਹੋਰ ਨਿਕਲਦੀਆਂ ਨੇ ਪੰਜਾਬ ਦੇ ਜ਼ਿਲ੍ਹਾ Faridkot ਦੇ ਪਿੰਡ ਪੱਖੀ ਦੀਆਂ। ਇੱਥੋਂ ਦਾ ਹੀ ਰਹਿਣ ਵਾਲਾ ਇੱਕ ਸ਼ਖਸ ਧਰਮਿੰਦਰ, ਜੋ ਪੇਸ਼ੇ ਵਜੋਂ ਪੇਂਟਰ ਹੈ, ਉਹ ਧਰਮਿੰਦਰ ਨੂੰ ਆਪਣਾ ਸਭ ਕੁਝ ਮੰਨਦਾ ਸੀ, ਪਰ ਉਸ ਨੂੰ ਅੱਜ ਇਹ ਬਹੁਤ ਵੱਡਾ ਝਟਕਾ ਲੱਗਾ ਹੈ, ਜਿਸ ਤੋਂ ਬਾਅਦ ਉਸ ਦਾ ਰੋ ਰੋ ਬੁਰਾ ਹਾਲ ਹੈ। ਪੱਖੀ ਕਲਾਂ ਦੇ ਰਹਿਣ ਵਾਲੇ ਧਰਮਿੰਦਰ ਸਿੰਘ ਦੀ ਗੱਲ ਕਰੀਏ ਤਾਂ ਇਹ ਧਰਮਿੰਦਰ ਸਿੰਘ ਨੂੰ ਇੰਨਾ ਪਿਆਰ ਕਰਦਾ ਸੀ ਕਿ ਇਸ ਵੱਲੋਂ ਕਿਹਾ ਗਿਆ ਸੀ ਕਿ ਉਹ ਉਦੋਂ ਤੱਕ ਵਿਆਹ ਨਹੀਂ ਕਰਾਉਣਗੇ ਜਦੋਂ ਤੱਕ ਧਰਮਿੰਦਰ ਉਹਨਾਂ ਨੂੰ ਨਹੀਂ ਮਿਲਦੇ, ਅਤੇ ਉਸ ਵੱਲੋਂ ਆਪਣੇ ਘਰ ਦੇ ਵਿੱਚ ਇੱਕ ਮੰਦਿਰ ਵੀ ਤਿਆਰ ਕੀਤਾ ਗਿਆ ਸੀ ਅਤੇ ਜਨਮ ਦਿਨ ਵਾਲੇ ਦਿਨ ਧਰਮਿੰਦਰ ਦਾ ਜਨਮ ਦਿਨ ਪੂਰੇ ਵਧੀਆ ਤਰੀਕੇ ਨਾਲ ਮਨਾਉਂਦਾ ਸੀ। ਪਰ ਉਸ ਨੂੰ ਜਦੋਂ ਇਹ ਖਬਰ ਮਿਲੀ ਤਾਂ ਉਸ ਦਾ ਰੋ ਰੋ ਬੁਰਾ ਹਾਲ ਹੈ। ਉਸ ਤੋਂ ਬਾਅਦ ਪੱਖੀ ਕਲਾਂ ਦੇ ਧਰਮਿੰਦਰ ਵੱਲੋਂ ਧਰਮਿੰਦਰ ਦਾ ਜਨਮ ਦਿਨ ਗੁਰਦੁਆਰਾ ਸਾਹਿਬ ਵਿੱਚ ਮਨਾਇਆ ਜਾਂਦਾ ਸੀ ਅਤੇ ਉਸ ਨੂੰ ਇੱਕ ਵਾਰ ਅਸਲ ਦੇ ਵਿੱਚ ਧਰਮਿੰਦਰ ਨੂੰ ਮਿਲਣ ਦਾ ਸਬੱਬ ਵੀ ਮਿਲਿਆ। ਸਾਰੀ ਗੱਲਬਾਤ ਅੱਜ ਧਰਮਿੰਦਰ ਵੱਲੋਂ ਸਾਡੇ ਨਾਲ ਸਾਂਝੀ ਕੀਤੀ ਗਈ ਹੈ। ਤੁਸੀਂ ਵੀ ਸੁਣੋ ਪੱਖੀ ਕਲਾਂ ਦੇ ਰਹਿਣ ਵਾਲੇ ਧਰਮਿੰਦਰ ਸਿੰਘ ਦੀ ਜ਼ੁਬਾਨੀ, ਕਿਸ ਤਰ੍ਹਾਂ ਸੀ ਉਸ ਨੂੰ ਅਸਲ ਦੇ ਵਿੱਚ ਧਰਮਿੰਦਰ ਨਾਲ ਪਿਆਰ ਅਤੇ ਹੁਣ ਉਹਨਾਂ ਦੇ ਜਾਣ ਤੋਂ ਬਾਅਦ ਕੀ ਹੁਣ ਕਰੇਗਾ ਧਰਮਿੰਦਰ ਇਹ ਪੱਖੀ।
ਧਰਮਿੰਦਰ ਸਾਹਿਬ ਨੂੰ ਤਾਂ ਮੈਂ ਮੇਰੇ ਹਿਸਾਬ ਨਾਲ 8-10 ਸਾਲ ਦੀ ਉਮਰ ਤੋਂ ਹੀ ਬਹੁਤ ਜ਼ਿਆਦਾ ਪਿਆਰ ਕਰਦਾ ਸੀਗਾ ਜੀ। ਹੌਲੀ ਹੌਲੀ ਜਿਵੇਂ ਜਿਵੇਂ ਸੂਹ ਸੰਭਲਦੀ ਗਈ ਜੀ, ਉਵੇਂ ਉਵੇਂ ਉਸ ਤਰ੍ਹਾਂ ਉਹਨਾਂ ਦੀਆਂ ਫਿਲਮਾਂ ਦੇਖੀਆਂ ਅਤੇ ਉਦੋਂ ਵੀ ਉਹਨਾਂ ਦਾ ਜਨੂੰਨ ਜ਼ਿਆਦਾ ਸਵਾਰ ਹੋ ਗਿਆ ਜੀ। ਬਹੁਤ ਆਪਦੇ ਦਿਲ ਦੇ ਨੇੜੇ ਲੈ ਆਂਦਾ ਜੀ। ਬਹੁਤ ਜ਼ਿਆਦਾ ਧਰਮਿੰਦਰ ਨੂੰ ਮੈਂ ਨੇੜੇ ਸਮਝਿਆ ਆਪਦੇ ਦਿਲ ਦੇ। ਹਰ ਰੋਜ਼ ਉਹਨਾਂ ਦਾ ਨਾਂ ਲੈਣਾ। ਮੈਂ ਇੱਦੋਂ 15 ਸਾਲ ਪਹਿਲਾਂ ਧਰਮਿੰਦਰ ਜੀ ਦਾ ਮੰਦਰ ਵੀ ਬਣਾਇਆ ਸੀ ਕਿ ਉਹਨਾਂ ਨੂੰ ਮੈਂ ਆਪਦੇ ਰੱਬ ਵਾਂਗੂ ਪੂਜਦਾ ਸੀਗਾ ਜੀ। ਹੌਲੀ ਹੌਲੀ ਧਰਮਿੰਦਰ ਜੀ ਨਾਲ ਨੇੜਤਾ ਵੱਧਦੀ ਗਈ, ਨੇੜਤਾ ਵੱਧਦੀ ਗਈ ਜੀ। ਅਤੇ ਪਹਿਲਾਂ ਮੈਂ ਘਰ ਜਨਮ ਦਿਨ ਮਨਾਉਂਦਾ ਹੁੰਦਾ ਸੀਗਾ ਜੀ। ਪਹਿਲਾਂ ਮੈਂ ਆਪਣੇ ਘਰ ਹੀ ਜਨਮ ਦਿਨ ਮਨਾਉਂਦਾ ਹੁੰਦਾ ਸੀ। ਮੇਰੇ ਉਸ ਜਨਮ ਦਿਨ ਨੂੰ ਦੇਖ ਕੇ ਬਹੁਤ ਲੋਕਾਂ ਨੇ ਮਤਲਬ ਮੈਨੂੰ ਪਿਆਰ ਕੀਤਾ ਜੀ। ਅਤੇ ਆਪਣੇ ਪੱਖੀ ਕਲਾਂ ਪਿੰਡ ਦੇ ਹੀ ਇੱਕ ਸਰਦਾਰ ਬੱਬੂ ਗਿੱਲ ਸਿੰਘ ਜੀ, ਜਿਹੜੇ ਅੱਜ ਕੱਲ੍ਹ Faridkot ਰਹਿੰਦੇ ਆ ਜੀ, ਉਹਨਾਂ ਨੇ ਵੀ ਮੇਰੀਆਂ ਖਬਰਾਂ ਦੇਖੀਆਂ, ਮੇਰੀਆਂ ਨਿਊਜ਼ਾਂ ਦੇਖੀਆਂ, ਮੈਨੂੰ ਮਿਲਣ ਆਏ ਅਤੇ ਮੈਨੂੰ ਉਹਨਾਂ ਨੇ ਇੱਕ ਮੰਦਰ ਗਿਫਟ ਕੀਤਾ ਜੀ, ਜਿਹਦੇ ਵਿੱਚ ਧਰਮਿੰਦਰ ਦੀਆਂ ਸੋਹਣੀਆਂ ਸੋਹਣੀਆਂ ਮੈਂ ਫੋਟੋ ਲਾਈਆਂ ਸੀਗੀਆਂ ਜੀ।
ਤੇ ਉਸ ਇਨਸਾਨ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ ਤੇ ਉਹਨੇ ਕਿਹਾ, ਜੇ ਤੂੰ ਇੰਨਾ ਪਿਆਰ ਕਰਦਾ ਧਰਮਿੰਦਰ ਨੂੰ ਤੇ ਇਹਦਾ ਗੁਰੂ ਘਰ ਦੇ ਵਿੱਚ ਜਨਮ ਦਿਨ ਮਨਾਇਆ ਕਰ। ਤੇ ਮੈਂ ਉਸ ਤੋਂ ਬਾਅਦ ਗੁਰੂ ਘਰ ਦੇ ਵਿੱਚ ਜਨਮ ਦਿਨ ਬੜੀ ਧੂਮ-ਧਾਮ ਨਾਲ ਮਨਾਉਂਦਾ ਸੀ, ਜਿਹਦੇ ਵਿੱਚ ਮੈਂ ਤਾਂ ਇੰਨਾ ਨਹੀਂ ਖਰਚਾ ਕਰ ਸਕਦਾ ਸੀ, ਪਰ ਉਸ ਇਨਸਾਨ ਨੇ ਵੀ ਬਹੁਤ ਖਰਚਾ ਕੀਤਾ। ਬਹੁਤ ਧਰਮਿੰਦਰ ਨੂੰ ਪਿਆਰ ਕਰਦੇ ਸੀਗੇ ਜੀ ਉਹ ਵੀ। ਹੌਲੀ ਹੌਲੀ ਮੈਂ ਜਦੋਂ ਸਰਦਾਰ ਬੱਬੂ ਸਿੰਘ ਗਿੱਲ ਜੀ ਨੇ ਗੁਰਦੁਆਰੇ 'ਚ ਗੁਰੂ ਘਰ ਦੇ ਵਿੱਚ ਮੇਰੇ ਤੋਂ ਜਨਮ ਦਿਨ ਮਨਵਾਇਆ, ਉਸ ਤੋਂ ਬਾਅਦ ਧਰਮਿੰਦਰ ਨੇ ਖੁਦ ਦੇਖਿਆ ਤੇ ਧਰਮਿੰਦਰ ਨਾਲ ਮੇਰੀ ਗੱਲਬਾਤ ਹੋਣ ਲੱਗ ਗਈ ਜੀ।
ਅੱਛਾ, ਫੋਨ ਤੇ ਗੱਲਬਾਤ ਹੁੰਦੀ ਸੀ?
ਹਾਂਜੀ, ਮੈਨੂੰ ਧਰਮਿੰਦਰ ਜੀ ਦਾ 15 ਦਿਨ ਬਾਅਦ ਤਕਰੀਬਨ ਫੋਨ ਆਉਂਦਾ ਹੀ ਆਉਂਦਾ ਸੀਗਾ ਜੀ, ਤੇ ਜਿਹਦੇ ਵਿੱਚ ਮੇਰੇ ਨਾਲ 25-30 ਮਿੰਟ ਗੱਲ ਹੁੰਦੀ ਹੈ ਜੀ। ਤੇ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਦਾ ਸੀ ਕਿ Bollywood ਦੇ ਹੀਮੈਨ ਧਰਮਿੰਦਰ ਜੀ ਨੂੰ, ਜਿਹਨੂੰ ਮੈਂ ਸੁਪਨਿਆਂ 'ਚ ਦੇਖਿਆ ਕਰਦਾ ਸੀ, ਜਿਨ੍ਹਾਂ ਨੂੰ ਮੈਂ ਇੱਕ ਥੀਏਟਰ 'ਚ ਸਿਨੇਮੇ 'ਚ ਦੇਖਦਾ ਸੀਗਾ ਜੀ, ਉਹਨਾਂ ਨਾਲ ਮੇਰੀ ਰੂਬਰੂ ਗੱਲ ਹੁੰਦੀ ਹੈ ਜੀ। ਜਦੋਂ ਜਦੋਂ ਮੇਰੀ ਫੋਨ 'ਤੇ ਗੱਲ ਹੁੰਦੀ ਸੀ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਸੀਗਾ ਜੀ।
ਕਦੀ ਮਿਲਣ ਦਾ ਮੌਕਾ ਮਿਲਿਆ?
ਐਦੂ 4 ਮਹੀਨੇ ਪਹਿਲੋਂ ਮੈਨੂੰ ਉਹਨਾਂ ਨੇ ਕਿਹਾ ਸੀ ਕਿ ਮੈਂ ਆਪਦੀ ਜੀਵਨੀ 'ਤੇ ਜਾਂ ਫਿਲਮ ਬਣਾਊਂਗਾ ਤੇ ਜਿਹਦੇ ਵਿੱਚ ਮੈਂ ਗੱਲ ਕੀਤੀ ਹੋਈ ਹੈ ਕਿਸੇ ਨਾਲ ਕਿ ਮੈਂ ਤੁਹਾਨੂੰ ਫਿਲਮ ਦੇ ਵਿੱਚ ਜ਼ਰੂਰ ਲਊਂਗਾ। ਤੇ ਚਲੋ, ਮੈਨੂੰ ਫਿਲਮ ਦਾ ਕੋਈ ਦੁੱਖ ਨਹੀਂ ਕਿ ਮੈਂ ਉਸ ਮੁਕਾਮ 'ਤੇ ਨਹੀਂ ਪਹੁੰਚਿਆ, ਪਰ ਮੈਨੂੰ ਧਰਮਿੰਦਰ ਦੇ ਜਾਣ ਦਾ ਬਹੁਤ ਵੱਡਾ ਦੁੱਖ ਹੈ ਜੀ।
ਕਦੀ ਧਰਮਿੰਦਰ ਜੀ ਨੂੰ ਮਿਲੇ ਹੋ ਪਰਸਨਲੀ ਤੌਰ ਤੇ?
ਧਰਮਿੰਦਰ ਜੀ ਨੂੰ ਮੇਰੀ ਮੁਲਾਕਾਤ ਹੋਈ ਸੀਗੀ ਜੀ 2010 ਦੇ ਵਿੱਚ, ਲੁਧਿਆਣਾ ਸ਼ਹਿਰ ਦੇ ਵਿੱਚ ਫਿਲਮ ਬਣ ਰਹੀ ਸੀ ਜੱਟ ਯਮਲਾ ਪਗਲਾ ਦੀਵਾਨਾ, ਉਦੋਂ ਮੇਰੀ ਬੱਸ ਦੇ ਵਿੱਚ ਮੁਲਾਕਾਤ ਹੋਈ ਸੀਗੀ ਜੀ।
ਤੇ ਕੀ ਕਿਸ ਤਰ੍ਹਾਂ ਦੇ ਨਾਲ ਮਿਲੇ ਸੀ, ਤੁਹਾਨੂੰ ਕਿੱਦਾਂ ਲੱਗਿਆ?
ਬਹੁਤ ਵਧੀਆ ਸੱਜੇ ਢੰਗ ਨਾਲ ਮੈਨੂੰ ਵਧੀਆ ਤਰੀਕੇ ਨਾਲ ਮਿਲੇ ਜੀ। ਮੈਨੂੰ ਖੀਰ ਖਵਾਈ ਸੀ, ਮੈਨੂੰ ਤੰਦੂਰ ਦੀਆਂ ਰੋਟੀਆਂ ਖਵਾਈਆਂ ਸੀਗੀਆਂ ਜੀ। ਮੈਨੂੰ ਅੱਜ ਵੀ ਯਾਦ ਆ, ਮੈਂ ਇਹਨੂੰ ਆਪਣੀ ਬਗਲ ਦੇ ਵਿੱਚ ਫੋਟੋ ਪਾ ਕੇ ਲਵਾਈ ਸੀਗੀ ਜੀ। ਜਦੋਂ ਮੈਂ ਧਰਮਿੰਦਰ ਨੂੰ ਆਪਣੇ ਬਾਰੇ ਦੱਸਿਆ ਕਿ ਮੈਂ ਤੁਹਾਡੇ ਲਈ ਪੈਦਲ ਯਾਤਰਾ ਵੀ ਕੀਤੀ ਹੈ, ਤੇ ਧਰਮਿੰਦਰ ਨੇ ਮੈਨੂੰ ਆਪਦੇ ਪੱਟ ਤੇ ਬਹਾ ਕੇ, ਮੇਰੇ ਕੋਲੇ ਫੋਟੋ ਵੀ ਹੈਗੀ ਹੈ ਜੀ ਜਿਹੜੀ।
ਕਹਿੰਦੇ ਕਿ ਤੁਸੀਂ ਵਿਆਹ ਨਹੀਂ ਸੀ ਕਰਵਾ ਰਹੇ, ਧਰਮਿੰਦਰ ਦੇ ਕਹਿੰਦੇ ਵਿਆਹ ਕਰਵਾਇਆ, ਕੀ ਸੱਚ ਹੈ?
ਹਾਂਜੀ, ਇਹ ਸੱਚ ਹੈ ਕਿ ਮੈਂ ਜਦੋਂ ਮੈਨੂੰ ਕੋਈ ਮੈਰਿਜ ਲਈ ਕਹਿੰਦਾ ਸੀ ਮੇਰਾ ਮਾਂ ਪਿਓ, ਮੈਂ ਕਹਿੰਦਾ ਸੀ ਕਿ ਨਹੀਂ, ਮੈਂ ਪਹਿਲੋਂ ਧਰਮਿੰਦਰ ਜੀ ਨੂੰ ਮਿਲਣਾ ਤੇ ਫਿਰ ਮੈਂ ਵਿਆਹ ਕਰਵਾਊਂਗਾ ਜੀ। ਤੇ ਉਹ ਵਾਹਿਗੁਰੂ ਨੇ ਮੇਰਾ ਸੁਪਨਾ ਨੇੜੇ ਹੀ ਪੂਰਾ ਕਰ ਦਿੱਤਾ ਸੀਗਾ ਜੀ। ਫਿਰ ਧਰਮਿੰਦਰ ਜੀ ਦੀ ਇੱਧਰ ਫਿਲਮ ਦੀ ਸ਼ੂਟਿੰਗ ਹੋ ਰਹੀ ਸੀਗੀ ਤੇ ਆਪਣੇ ਸਿੰਗਰ ਹਾਕਮ ਬਖਤੜੀ ਵਾਲਾ ਜੀ, ਉਹਨਾਂ ਨੇ ਮੇਰੀ ਧਰਮਿੰਦਰ ਜੀ ਨਾਲ ਮੁਲਾਕਾਤ ਕਰਾਈ ਸੀ। ਅੱਧਾ ਘੰਟਾ ਤਕਰੀਬਨ ਮੇਰੀ ਮੁਲਾਕਾਤ ਹੋਈ ਸੀ ਜੀ।
ਤੇ ਉਹਨਾਂ ਨੇ ਕਿਹਾ ਸੀ ਵੀ ਵਿਆਹ ਕਰਾ ਲਓ?
ਹਾਂਜੀ, ਮੈਂ ਉਹਨਾਂ ਨੂੰ ਕਹਿ ਤਾ ਸੀ ਕਿ ਸਰ, ਮੈਂ ਹਜੇ ਤੀਕਰ ਵਿਆਹ ਵੀ ਨਹੀਂ ਕਰਵਾਇਆ, ਮੈਂ ਤੁਹਾਨੂੰ ਇੰਨਾ ਪਿਆਰ ਕਰਦਾ ਜੀ। ਫਿਰ ਮੈਨੂੰ ਉਹਨਾਂ ਨੇ ਕਿਹਾ ਤਾਂ ਵੀ ਬੇਟਾ, ਤੂੰ ਮੈਰਿਜ ਕਰਵਾਈ, ਤੂੰ ਮੈਨੂੰ ਮਿਲਿਆ ਜੁਲਿਆ ਕਰ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਗੱਲਬਾਤ ਕਰਦਾ ਰਹੂੰਗਾ। ਉਸ ਟਾਈਮ ਤਾਂ ਮੇਰੇ ਕੋਲ ਫੋਨ ਵੀ ਹੈ ਨਹੀਂ ਸੀਗਾ ਜੀ, ਅਤੇ ਮੈਨੂੰ ਇਹ ਨਹੀਂ ਪਤਾ ਸੀ ਕਿ ਇਹ ਦੁਨੀਆ 'ਤੇ ਇੱਕ ਐਸਾ ਪਲੇਟਫਾਰਮ ਆਊਗਾ, ਟਿਕਟੋਕ ਜਾਂ ਇੰਸਟਾਗ੍ਰਾਮ ਆਊਗਾ ਅਤੇ ਉਸ 'ਤੇ ਮੈਂ ਰੀਲਾਂ ਬਣਾਊਂਗਾ, ਫਿਰ ਮੈਨੂੰ ਲੋਕ।
ਤੁਸੀਂ ਲੁੱਕ ਵੀ ਧਰਮਿੰਦਰ ਵਾਲੀ ਰੱਖੀ ਹੋਈ ਹੈ। ਕਿਹੜੀ ਫਿਲਮ ਦੀ ਲੁੱਕ ਹੈ ਧਰਮਿੰਦਰ ਦੀ ਜਿਹੜੀ ਤੁਸੀਂ ਰੱਖੀ ਹੋਈ ਹੈ?
ਹਾਂਜੀ, ਇਹ ਸ਼ੋਲੇ ਫਿਲਮ ਦੇ ਵਿੱਚ ਇਸ ਤਰ੍ਹਾਂ ਦੇ ਵਾਲ ਸੀ, ਧਰਮਵੀਰ ਫਿਲਮ 'ਚ ਇਸ ਤਰ੍ਹਾਂ ਦੇ ਜ਼ਿਆਦਾਤਰ ਉਹ ਵਾਲ ਆਈਂ ਰੱਖਦੇ ਸੀਗੇ ਜੀ।
ਤਾਂ ਹੀ ਉਹੀ ਲੁੱਕ ਬਣਾ ਰੱਖੀ।
ਹਾਂਜੀ, ਬਸ ਜਾਂ ਆਈਂ ਰਹਿੰਦੇ ਆ ਅਤੇ ਜਾਂ ਸਿੱਧੇ ਕਰ ਲਈਦੇ ਜੀ, ਧਰਮਿੰਦਰ ਜਿਵੇਂ ਹੇਅਰ ਸਟਾਈਲ ਕਰਦਾ ਸੀਗਾ ਜੀ।
ਤੇ ਅੱਜ ਜਦੋਂ ਉਹਨਾਂ ਦੇ ਜਾਣ ਦਾ ਪਤਾ ਲੱਗਾ, ਮੈਸੇਜ ਮਿਲਿਆ ਤੁਹਾਨੂੰ ਹਨਾ, ਤੇ ਕਿੱਦਾਂ ਲੱਗਿਆ?
ਬਸ ਜਿਹਨੂੰ ਆਪਾਂ ਜ਼ਿੰਦਗੀ 'ਚ ਸਭ ਤੋਂ ਜ਼ਿਆਦਾ ਨੇੜੇ ਸਮਝਦੇ ਹੋਈਏ, ਸਭ ਤੋਂ ਜ਼ਿਆਦਾ ਪਿਆਰ ਕੀਤਾ ਹੋਵੇ, ਜਿਨ੍ਹਾਂ ਦੇ ਸੁਪਨੇ ਲੈ ਲੈ ਕੇ ਮੈਂ ਜਵਾਨ ਹੋਇਆ ਜੀ, ਉਹਨਾਂ ਦੇ ਜਾਣ ਦਾ ਤੁਹਾਨੂੰ ਵੀ ਪਤਾ ਹੀ ਹੈ ਜੀ ਕਿ ਬੰਦੇ ਦਾ ਅੰਗ ਅੰਗ ਟੁੱਟ ਜਾਂਦਾ ਜੀ। ਅੱਜ ਮੈਨੂੰ ਬਹੁਤ ਜ਼ਿਆਦਾ ਦੁੱਖ ਹੈ ਇਸ ਗੱਲ ਦਾ ਕਿ
ਕਿਸ ਤਰ੍ਹਾਂ ਲੱਗਦਾ ਹੈ ਜਦੋਂ ਪਹਿਲਾਂ ਫੇਕ ਵੀਡੀਓ, ਪਹਿਲਾਂ ਅਫਵਾਹ ਫੈਲੀ ਸੀ ਕਿ ਧਰਮਿੰਦਰ ਜੀ ਇਸ ਸੰਸਾਰ 'ਚ ਨਹੀਂ ਰਹੇ, ਪਰ ਉਸ ਤੋਂ ਬਾਅਦ ਉਹਨਾਂ ਨੇ ਠੀਕ ਹੋਣ ਬਾਰੇ ਵੀ ਪਤਾ ਲੱਗਿਆ ਸੀ, ਪਰ ਅੱਜ ਲੱਗਦਾ ਹੈ ਕਿ ਕਿਤੇ ਅੱਜ ਲਈ ਵੀ ਗੱਲ ਅਫਵਾਹ ਹੀ ਹੋਵੇ?
ਮੈਂ ਤਾਂ ਸੁਬਾਹ 8:30 ਵਜੇ ਜਦੋਂ ਮੈਨੂੰ ਕਾਲ ਆਇਆ ਸੀ, ਮੈਂ ਤਾਂ ਇਹੀ ਪਰਮਾਤਮਾ ਮੂਹਰੇ ਅਰਦਾਸ ਕੀਤੀ ਸੀ ਕਿ ਇਹ ਖਬਰ ਫੇਕ ਹੋਵੇ ਪਹਿਲੋਂ ਤਰ੍ਹਾਂ ਦੀ, ਪਰ ਰੱਬ ਨੂੰ ਜੋ ਮਨਜ਼ੂਰ ਸੀ ਉਹ ਅੱਜ ਉਹ ਹੀ ਹੋਇਆ ਜੀ। ਬਸ ਪਰਮਾਤਮਾ ਮੂਹਰੇ ਦੁਆ ਕਰਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਅੱਜ ਸ਼ਾਂਤੀ ਮਿਲੇ ਜੀ।
ਹੁਣ ਧਰਮਿੰਦਰ ਦਾ ਪਰਿਵਾਰ ਆਪਣੀਆਂ ਅੰਤਮ ਰਸਮਾਂ ਪੂਰੀਆਂ ਕਰੇਗਾ ਹਨਾ, ਤਾਂ ਉਹਨਾਂ ਨੂੰ ਲੈ ਕੇ ਤੁਸੀਂ ਕੀ ਸੋਚਿਆ ਹੈਗਾ?
ਬਸ ਅਸੀਂ ਵੀ ਇਹੀ ਸੋਚਿਆ ਸਰ ਕਿ ਜਿਹੜੇ ਗੁਰੂ ਘਰ ਦੇ ਵਿੱਚ ਮੈਂ ਧਰਮਿੰਦਰ ਜੀ ਦਾ ਜਨਮ ਦਿਨ ਮਨਾਉਂਦਾ ਸੀ, ਮੇਰੇ ਨਾਲ ਅੱਜ ਗੱਲ ਹੋਈ ਸੀਗੀ ਸਰਦਾਰ ਬੱਬੂ ਗਿੱਲ ਜੀ ਦੀ, ਅਤੇ ਉਹ ਵੀ ਉਹਨਾਂ ਨੂੰ ਤਕਰੀਬਨ ਬਹੁਤ ਪ੍ਰੇਮ ਕਰਦੇ ਸੀ, ਪਿਆਰ ਕਰਦੇ ਸੀ। ਉਹਨਾਂ ਨੇ ਮੈਨੂੰ ਕਿਹਾ ਸੀ ਕਿ ਜੇ ਤੂੰ ਇਹਨਾਂ ਨੂੰ ਬਹੁਤ ਪਿਆਰ ਕਰਦਾ ਤਾਂ ਗੁਰੂ ਘਰ ਦੇ ਵਿੱਚੋਂ ਜਾ ਕੇ ਅਰਦਾਸ ਬੇਨਤੀ ਕਰਿਆ ਕਰ ਕਿ ਧਰਮਿੰਦਰ ਸਲਾਮਤ ਰਹਿਣ। ਅਤੇ ਉਸੇ ਗੁਰੂ ਘਰ ਦੇ ਵਿੱਚ ਮੈਂ ਜਨਮ ਦਿਨ ਮਨਾਉਂਦਾ ਸੀਗਾ ਜੀ। ਅਤੇ ਅੱਜ ਮੇਰੀ ਗੱਲ ਹੋਈ ਸੀਗੀ ਗਿੱਲ ਸਾਹਿਬ ਨਾਲ ਕਿ ਉਹ ਕਹਿੰਦੇ ਸੀ ਚਲੋ ਜੇ ਉਹਨਾਂ ਦਾ ਪਰਿਵਾਰ ਤੀਜੇ ਦਿਨ ਤੋਂ ਭੋਗ ਪਾਏਗਾ ਤਾਂ ਆਪਾਂ ਵੀ ਤੀਜੇ ਦਿਨ ਤੋਂ ਹੀ ਭਾਈ ਭਗਤਾ ਵਿਖੇ ਭੋਗ ਪਾਵਾਂਗੇ, ਅਤੇ ਜੇ ਹਫ਼ਤੇ ਤੋਂ ਪਾਉਣਗੇ ਤਾਂ ਹਫ਼ਤੇ ਤੋਂ ਹੀ ਪਾਵਾਂਗੇ ਜੀ।